ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਲਗਾਤਾਰ 3 ਦਿਨਾਂ ਤੋਂ ਜੋ ਬਰਸਾਤ ਪੈ ਰਹੀ ਹੈ, ਉਹਦੇ ਨਾਲ ਗੁਰਦਾਸਪੁਰ ਦੀ ਇੱਕ ਬਹੁ ਮੰਜ਼ਲਾ ਪੁਰਾਣੀ ਇਮਾਰਤ, ਜਦੋਂ ਇੱਥੇ ਗੱਲਬਾਤ ਕੀਤੀ ਤਾਂ ਮਾਲਕ ਨੇ ਦੱਸਿਆ ਕਿ ਇਹ ਇਮਾਰਤ 1890 ਦੀ ਬਣੀ ਹੋਈ ਹੈ। ਕਰੀਬ 100 ਸਾਲ ਤੋਂ ਪੁਰਾਣੀ ਇਹ ਇਮਾਰਤ ਜੋ ਕਿ ਬਰਸਾਤਾਂ ਦੇ ਲਗਾਤਾਰ ਹੋਣ ਦੇ ਨਾਲ ਇਹਦਾ ਕੁਝ ਹਿੱਸਾ ਢਹਿ ਕੇ ਹੇਠਾਂ ਡਿੱਗ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜੋ ਇਮਾਰਤ ਹੈ, ਇਹ ਸਦਰ ਬਾਜ਼ਾਰ ਦੀ ਦੱਸੀ ਜਾ ਰਹੀ ਹੈ। ਸਦਰ ਬਾਜ਼ਾਰ ਦੇ ਵਿੱਚ ਇਹ ਬਹੁ ਮੰਜ਼ਲਾ ਇਮਾਰਤ ਜੋ ਕਿ 1890 ਦੀ ਬਣੀ ਦੱਸੀ ਜਾ ਰਹੀ ਹੈ ਤੇ ਪੁਰਾਣੀ ਇਮਾਰਤ ਹੋਣ ਕਰਕੇ ਇਹਨਾਂ ਬਰਸਾਤਾਂ ਨੂੰ ਨਹੀਂ ਸਹਿ ਪਾਈ ਤਾਂ ਇਹਦਾ ਕੁਝ ਹਿੱਸਾ ਜਿਹੜਾ ਆ ਉਹ ਡਿੱਗ ਕੇ ਹੇਠਾਂ ਡਿੱਗ ਪਿਆ। ਤੁਹਾਨੂੰ ਦੱਸ ਦਈਏ ਕਿ ਇਹਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਹ ਇਮਾਰਤ ਅਜੇ ਵੀ ਉੱਪਰ ਤੱਕ ਕਾਫੀ ਹੱਦ ਤੱਕ ਖੜੀ ਹੈ, ਜਿਹਦੇ ਕਰਕੇ ਨੇੜੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਹੈ ਕਿ ਨਾਲ ਦੀ ਨਾਲ ਜਿੰਨੇ ਵੀ ਲੋਕ ਨੇੜੇ ਦੁਕਾਨਦਾਰ ਜਾਂ ਘਰਾਂ ਵਾਲੇ ਨੇ, ਉਹਨਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਕਿ ਬਾਕੀ ਦੀ ਇਮਾਰਤ ਡਿੱਗਣ ਦੇ ਨਾਲ ਹੋਰ ਵੀ ਕਈ ਤਰ੍ਹਾਂ ਦਾ ਕੋਈ ਨੁਕਸਾਨ ਹੋ ਸਕਦਾ ਹੈ, ਜਿਹਦੇ 'ਚ ਉਹਨਾਂ ਨੇ ਪ੍ਰਸ਼ਾਸਨ ਦੀ ਮਦਦ ਵੀ ਮੰਗੀ ਹੈ ਕਿ ਤਾਂ ਕਿ ਇਸ ਬਿਲਡਿੰਗ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਤੇ ਕਿਸੇ ਨਾ ਕਿਸੇ ਤਰ੍ਹਾਂ ਜਾਨੀ ਜਾਂ ਮਾਲੀ ਨੁਕਸਾਨ ਹੋਣ ਤੋਂ ਬਚਾਇਆ ਜਾ ਸਕੇ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਜ਼ਿਲ੍ਹਾ ਗੁਰਦਾਸਪੁਰ ਸ਼ਹਿਰ ਦੀਆਂ, ਜਿੱਥੇ ਕਿ ਸਦਰ ਬਾਜ਼ਾਰ ਦੇ ਵਿੱਚ ਇੱਕ ਪੁਰਾਣੀ ਬਹੁਮੰਜ਼ਲਾ ਇਮਾਰਤ ਦਾ ਕੁਝ ਹਿੱਸਾ ਬਰਸਾਤਾਂ ਕਾਰਨ ਡਿੱਗ ਪਿਆ ਹੈ। ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਹ ਮੰਜ਼ਲ ਜੋ ਹੈ ਡਿੱਗਣ ਦਾ ਕਾਰਨ ਰਾਤੀ ਤੇਜ਼ ਬਰਸਾਤ ਹੋਣ ਦੇ ਨਾਲ ਕਰੀਬ 2 ਤੋਂ 2:30 ਵਜੇ ਡਿੱਗ ਪੈਂਦੀ ਹੈ, ਤਾਂ ਉਸ ਵੇਲੇ ਹੀ ਇੱਕ ਬਹੁਤ ਧੜੱਲੇਦਾਰ ਬਿਜਲੀ ਗੜਕਣ ਦੀ ਵੀ ਜਿਹੜੀ ਏ ਉਹ ਆਵਾਜ਼ ਆਉਂਦੀ ਹੈ। ਉਸ ਦੌਰਾਨ ਸ਼ਾਇਦ ਇਹ ਇਮਾਰਤ ਡਿੱਗੀ ਹੋਵੇ। ਤਸਵੀਰਾਂ ਜਿਹੜੀਆਂ ਤੁਸੀਂ ਦੇਖਦੇ ਪਏ ਹੋ ਸਦਰ ਬਾਜ਼ਾਰ ਦੀਆਂ ਇੱਕ ਪੁਰਾਣੀ ਬਿਲਡਿੰਗ ਦੀਆਂ ਨੇ, ਜੋ ਕਿ ਬਰਸਾਤ ਨੂੰ ਨਾ ਸਹਿਣ ਕਰਦੀ ਹੋਈ ਡਿੱਗ ਪਈ ਹੈ ਤੇ ਫਿਲਹਾਲ ਦੀ ਘੜੀ ਜਿਹੜਾ ਆ ਉਹ ਕਿਸੇ ਵੀ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਲੋਕਾਂ ਦੇ ਵਿੱਚ ਸਹਿਮ ਕਾਫੀ ਜ਼ਿਆਦਾ ਨਜ਼ਰ ਆ ਰਿਹਾ ਹੈ।
ਜੀ ਭਾਜੀ, ਦੱਸ ਦਿਓ ਇਹ ਕਿਹੜੀ ਬਿਲਡਿੰਗ ਹੈ, ਕਿੱਥੇ ਹੈ ਤੇ ਕੀ ਕਾਰਨ ਹੋਇਆ?
ਇਹ ਸਰ ਸਦਰ ਬਾਜ਼ਾਰ ਸ਼ਿਵਾਲਾ ਮੰਦਿਰ ਬਾਜ਼ਾਰ ਆ, ਇੱਥੇ ਮੇਨ ਬਾਜ਼ਾਰ ਆ ਗੁਰਦਾਸਪੁਰ ਦਾ। ਉੱਥੇ ਬਿਲਡਿੰਗ ਹੈ, ਸਾਡੀ ਆਪਣੀ ਬਿਲਡਿੰਗ ਆ ਤੇ ਇਹ 1890 ਦੇ ਵਿੱਚ ਬਣੀ ਸੀ ਤੇ ਇਹ ਕਾਫੀ ਖਸਤਾ ਹਾਲਤ ਹੋਈ ਤੇ ਅਸੀਂ ਪਹਿਲਾਂ ਵੀ 2010 ਦੇ ਵਿੱਚ ਵੀ ਡੀਸੀ ਦਫ਼ਤਰ ਦੇ ਕੇ ਐਪਲੀਕੇਸ਼ਨ ਦਿੱਤੀ ਸੀ ਤੇ ਉਦੋਂ ਵੀ ਕੋਈ ਕਾਰਵਾਈ ਨਹੀਂ ਕੀਤੀ। ਉਹਦੇ ਬਾਅਦ ਅਸੀਂ 2012-13 ਦੇ ਵਿੱਚ ਵੀ ਦਿੱਤੀ ਹੋਈ ਆ ਤੇ ਉਹਦੇ ਬਾਅਦ ਅਸੀਂ ਹੁਣ ਲੇਟੈਸਟ ਵੀ ਦੇ ਕੇ ਆਏ ਆ, 2025 ਦੀ ਵੀ ਲੇਟੈਸਟ ਦਿੱਤੀ ਹੈ ਡੀਸੀ ਸਾਹਿਬ ਨੂੰ, ਏਡੀਸੀ ਤੋਂ ਵੀ ਹੋਈ ਆ, ਬਟ ਇਹਦੇ ਬਾਰੇ ਕੋਈ ਇਹਨੇ ਵੀ ਕੋਈ ਧਿਆਨ ਨਹੀਂ ਦਿੱਤਾ ਹੈਗਾ। ਤੇ ਇੱਥੇ ਅਸੀਂ ਸਾਰੇ ਕੰਮ ਕਰਦੇ ਆ, ਸਾਡੇ ਵਾਸਤੇ ਸਾਰੇ ਵਾਸਤੇ ਜਾਨੀ ਮਾਨੀ ਦਾ ਨੁਕਸਾਨ ਹੋ ਸਕਦਾ ਵਾ ਕਿਸੇ ਟਾਈਮ ਵੀ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਆ ਕਿ ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿੱਤਾ ਜਾਏ ਤੇ ਇਹਨੂੰ ਕਿਸੇ ਤਰ੍ਹਾਂ
ਹੁਣ ਜਦੋਂ ਇਹ ਬਿਲਡਿੰਗ ਡਿੱਗੀ, ਇਹਦੇ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਹਜੇ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਜੀ। ਇਹ ਰਾਤੀ 2:30 ਵਜੇ ਡਿੱਗੀ ਆ ਤੇ ਉਹਦੇ ਕਰਕੇ ਕੋਈ ਰਾਤ ਦਾ ਸਮਾਂ ਹੋਣ ਕਰਕੇ ਕੁਝ ਵੀ ਇਹਦਾ ਨੁਕਸਾਨ ਨਹੀਂ ਹੋਇਆ। ਤੇ ਇਹ ਇਹੀ ਹੈ ਕਿ ਜੇ ਇਹੀ ਦਿਨ ਦੇ ਟਾਈਮ ਡਿੱਗਦੀ ਤਾਂ ਇੱਥੇ ਨੁਕਸਾਨ ਹੋ ਸਕਦਾ ਸੀ। ਤੇ ਅਸੀਂ ਪ੍ਰਸ਼ਾਸਨ ਨੂੰ ਇਹ ਹਾਂਜੀ, ਲਾਈਟ ਵੀ ਇਸੇ ਕਰਕੇ ਬੰਦ ਕਰਵਾਈ ਗਈ ਆ।
ਤੇ ਜਿਹੜੀ ਇਹ ਲਾਈਟ ਬੰਦ ਹੋ ਗਈ ਇਸੇ ਕਾਰਨ ਕਰ?
ਹੁਣੇ ਆਪੇ ਫੋਨ ਕਰਕੇ ਤੇ ਉਹਨਾਂ ਨੂੰ ਬਿਜਲੀ ਘਰ ਫੋਨ ਕਰਕੇ ਬੰਦ ਕਰਵਾਈ ਆ ਲਾਈਟ। ਅਸੀਂ ਕਹਿੰਦੇ ਆ ਪ੍ਰਸ਼ਾਸਨ ਇਹ ਥੋੜਾ ਇੱਧਰ ਧਿਆਨ ਦੇ ਤੇ ਇਹਨੂੰ ਥੋੜਾ ਕੀਤਾ ਜਾਏ ਸਹੀ, ਜੋ ਵੀ ਇਹਨੂੰ ਢਵਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਜਾਏ। ਸਾਨੂੰ ਪ੍ਰਸ਼ਾਸਨ ਥੋੜਾ ਲਿਖ ਕੇ ਦੇ ਦੇ ਕਿ ਹਾਂ ਵੀ ਇਹ ਢਵਾਓ ਜਿਸ ਤਰ੍ਹਾਂ।
ਤੇ ਤੁਸੀਂ ਪ੍ਰਸ਼ਾਸਨ ਤੋਂ ਮੰਗ ਜਿਹੜੀ ਆ ਉਹ ਬਿਲਡਿੰਗ ਨੂੰ ਯਾਨੀ ਕਿ ਢਵਾਉਣ ਦੀ ਕਰਦੇ?
ਢਵਾਉਣ ਦੀ ਅਸੀਂ ਕਹਿੰਦੇ ਕਿ ਬਿਲਡਿੰਗ ਇਹ ਢਵਾ ਦਿੱਤੀ ਜਾਏ ਕਿਸੇ।
ਤੇ ਜੇ ਮੰਨ